ਇਹਨੂੰ ਫੇਲ ਹੋਣ ਦਾ ਕਾਰਨ ਆਪਾਂ ਕੀ ਕਹਿ ਸਕਦੇ ਹਾਂ, ਫੇਲ ਆ ਜਾਂ ਪਾਸ ਹੈ?
G P S ਸਾਡੇ ਵੱਲੋਂ ਤਾਂ ਪੂਰਾ ਪਾਸ ਹੈ ਜੀ। ਜਿਹੜਾ ਤੁਸੀਂ ਪੁੱਛ ਰਹੇ ਹੋ ਜੀ ਫੇਲ ਹੋਣ ਦਾ ਕਾਰਨ ਕੀ ਹੈ, ਫੇਲ ਹੋਣ ਦਾ ਕਾਰਨ ਆਪਾਂ ਮੈਂ ਇੱਕੋ ਹੀ ਕਹਿ ਸਕਦਾ ਜੋ ਮੈਨੂੰ ਲੱਗਿਆ।
ਹੂੰ ਹੂੰ ਜਿਹੜੀ ਆਹ ਵਾਲੀ ਬੈਟਰੀ ਹੈਗੀ, ਉਹਨੂੰ ਆਪਾਂ ਕਿੱਥੋਂ ਚਾਰਜ ਕਰ ਸਕਦੇ ਹਾਂ ਮਾਸੂ ਜੀ?
ਆਪਾਂ ਇਹਦੇ ਪਿੱਛੇ ਹੀ ਪੁਆਇੰਟ ਦਿੱਤਾ ਹੋਇਆ ਜੀ, ਚਾਰਜਿੰਗ ਪੁਆਇੰਟ।
ਠੀਕ ਹੈ।
ਆਪਾਂ ਲੀਡ ਲਾ ਕੇ ਇੱਥੋਂ ਹੀ ਬੈਟਰੀ ਚਾਰਜ ਕਰ ਸਕਦੇ ਹਾਂ।
ਲੋ ਵੀਰੋ, ਅੱਜ ਤੁਹਾਨੂੰ moba ਦਾ ਜਿਹੜਾ ਲੇਜ਼ਰ ਲੈਵਲਰ ਸਿਸਟਮ ਆ, ਉਹਦੇ ਬਾਰੇ ਇਹ ਵੀਡੀਓ ਦੇ ਵਿੱਚ ਜਾਣਕਾਰੀ ਦੇਣੀ ਆ। Moba ਬੇਸਿਕਲੀ ਹੁਣ ਤੁਸੀਂ ਤਕਰੀਬਨ ਸਾਰੇ ਜਾਣਦੇ ਹੋਗੇ ਵੀ ਜਰਮਨ ਦੀ ਕੰਪਨੀ ਆ। ਤੁਹਾਨੂੰ ਗਾਂਧੀ ਨਗਰ ਦੇ ਵਿੱਚ ਜਿਹੜਾ ਇਹਨਾਂ ਦਾ ਮੇਨ ਹੈੱਡ ਆਫਿਸ ਆ ਤੇ ਫੈਕਟਰੀ ਹੈਗੀ, ਉੱਥੇ ਦਾ ਤੁਹਾਨੂੰ ਆਲਰੇਡੀ ਇੱਕ ਵੀਡੀਓ ਦਿਖਾਈ ਹੋਈ ਹੈਗੀ। ਸੋ ਅੱਜ ਮੈਂ ਖੜਾਂਗਾ ਸੁਨਾਮ ਤੇ ਮੇਰੇ ਨਾਲ ਬਾਈ ਹਿਮਾਂਸ਼ੂ ਜੀ ਨੇ। ਕੀ ਹਾਲ ਚਾਲ ਸਰ?
ਕੀ ਹਾਲ ਵਧੀਆ ਵੀਰੇ, ਠੀਕ ਠਾਕ ਜੀ।
ਠੀਕ ਠਾਕ ਸਿਹਤਾਂ? ਤੇ ਇਸ ਸਿਸਟਮ ਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਇਲਾਵਾ ਜਿਹੜਾ G P S ਵਾਲਾ ਬਿਲਕੁਲ ਨਵੀਂ ਇਨਵੈਂਸ਼ਨ ਆਪਾਂ ਕਹਦੇ ਵੀ ਹੁਣ ਨਵੀਆਂ ਅਪਡੇਟਾਂ ਦੇ ਨਾਲ ਆਇਆ ਸਿਸਟਮ, ਉਹਦੇ ਬਾਰੇ ਵੀ ਥੋੜੀ ਜਿਹੀ ਗੱਲਬਾਤ ਕਰਾਂਗੇ। ਤੇ ਮੇਨ ਜਿਹੜਾ ਅੱਜ ਕੱਲ੍ਹ ਮੰਨ ਲਓ ਹੁਣ ਤੁਸੀਂ ਸਿਸਟਮ ਕੋਈ ਵੀ ਲੈਂਦੇ ਹੋਗੇ, ਠੀਕ ਹੈ, ਰਿਸੀਵਰ ਹੋ ਗਿਆ, ਟਰਾਂਸਮਿਟਰ ਹੋ ਗਿਆ, ਕੰਟਰੋਲਰ ਹੋ ਗਿਆ, ਤੇ ਜੇ ਆਪਾਂ ਨੂੰ ਥੋੜੇ ਜਿਹੇ ਪੈਸਿਆਂ ਦੇ ਵੱਟੇ ਹੋਰ ਆਪਾਂ ਕਹਿੰਦੇ ਇੱਕ ਜਰਮਨ ਦੀ ਪੂਰੀ ਟੌਪ ਕਲਾਸ ਟੈਕਨੋਲੋਜੀ ਮਿਲਦੀ ਹੈ ਤਾਂ ਉਹ ਕੋਈ ਮਾੜੀ ਨਹੀਂ, ਜਿਹਨੂੰ ਤੁਸੀਂ ਜਦੋਂ ਚਲਾਉਣਾਗਾ ਤਾਂ ਤੁਸੀਂ ਖੁਦ ਕੰਫਰਟੇਬਲ ਰਹੋ, ਤੁਹਾਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ। ਇਹਦੇ ਵਿੱਚ ਵੀ ਕਈ ਚੀਜ਼ਾਂ, ਕਈ ਫੰਕਸ਼ਨ ਨਵੇਂ ਨੇਗੇ। ਉਹ ਨਵੇਂ ਕਿਹੜੇ ਕਿਹੜੇ ਨੇ? ਹੁਣ ਇੱਕ ਤਾਂ ਦੇਖੋ ਜਿਹੜਾ ਉਹ ਸਾਹਮਣੇ ਆਪਣਾ ਚੱਲ ਰਿਹਾ ਸਿਸਟਮ ਲੇਜ਼ਰ ਵਾਲਾ, ਉਹਨੂੰ ਆਪਾਂ ਇੱਥੋਂ ਔਨ ਆਫ ਕਰ ਸਕਦੇ ਹਾਂ ਇਸ ਬਟਨ ਤੋਂ, ਠੀਕ ਹੈ, ਬੰਦ ਹੋ ਗਿਆ। ਇੱਥੋਂ ਹੀ ਦੁਬਾਰਾ ਇਹਨੂੰ ਆਪਾਂ ਸਟਾਰਟ ਕਰ ਸਕਦੇ ਹਾਂ। ਤੁਹਾਨੂੰ ਕੋਈ ਰਿਮੋਟ ਨਹੀਂ ਰੱਖਣ ਦੀ ਲੋੜ ਹੈਗੀ। ਰਿਮੋਟ ਤੁਹਾਡਾ ਗੁੰਮਦਾ ਗਾ, ਉਹਦੇ ਸੈੱਲ ਡਾਊਨ ਹੁੰਦੇ ਨੇ ਜਾਂ ਕੁਝ ਵੀ ਹੋ ਗਿਆ, ਟੁੱਟ ਗਿਆ, ਕਰ ਗਿਆ, ਤਾਂ ਹੁਣ ਤੁਹਾਡਾ ਸਾਰਾ ਜਿਹੜਾ ਕੰਟਰੋਲ ਆ ਉਹ ਇਸੇ ਤੋਂ ਹੀ ਆ, ਇੱਥੋਂ ਚੱਲ ਪਿਆ। ਦੂਜੇ ਨੰਬਰ ਦੇ ਉੱਤੇ ਜਿਹੜੀ ਬੈਟਰੀ ਹੈਗੀ, ਉਹਨੂੰ ਤੁਸੀਂ ਜਿਹੜੀ ਆਹ ਵਾਲੀ ਬੈਟਰੀ ਹੈਗੀ, ਉਹਨੂੰ ਆਪਾਂ ਕਿੱਥੋਂ ਚਾਰਜ ਕਰ ਸਕਦੇ ਹਾਂ ਮਾਸੂ ਜੀ?
ਆਪਾਂ ਇਹਦੇ ਪਿੱਛੇ ਹੀ ਪੁਆਇੰਟ ਦਿੱਤਾ ਹੋਇਆ ਜੀ, ਚਾਰਜਿੰਗ ਪੁਆਇੰਟ।
ਠੀਕ ਹੈ,
ਆਪਾਂ ਲੀਡ ਲਾ ਕੇ ਇੱਥੋਂ ਹੀ ਬੈਟਰੀ ਚਾਰਜ ਕਰ ਸਕਦੇ ਹਾਂ।
ਇੱਥੋਂ ਹੀ ਚਾਰਜ ਕਰ ਸਕਦੇ ਹਾਂ।
ਮੰਨ ਲਓ ਆਪਾਂ ਨੂੰ ਕਿਤੇ ਘਰੇ ਜਾਂ ਕਿਤੇ ਦੂਰ ਜਾ ਕੇ ਬੈਟਰੀ ਚਾਰਜ ਲਾਉਣ ਦੀ ਲੋੜ ਨਹੀਂ ਹੈਗੀ। ਆਪਣੇ ਕੋਲੇ ਦੋ ਬੈਟਰੀਆਂ ਹੁੰਦੀਆਂ ਨੇ, ਇੱਕ ਤੋਂ ਆਪਾਂ ਕੰਮ ਲੈ ਸਕਦੇ ਹਾਂ, ਦੂਜੀ ਆਪਾਂ ਟਰੈਕਟਰ ਤੇ ਬੈਠੀ ਆਪਣੀ ਚਾਰਜ ਕਰ ਸਕਦੇ ਹਾਂ ਨਾਲ ਦੀ ਨਾਲ।
ਹਾਂ ਹਾਂ ਚਾਰਜ ਕਰ ਸਕਦੇ ਹਾਂ। ਕਈ ਵਾਰੀ ਇਹ ਨਹੀਂ ਹੈਗਾ ਬੰਦਾ ਕਾਹਲੀ ਕਾਹਲੀ ਚ ਘਰੋਂ ਚੱਲਿਆ, ਅਗਲਾ ਕਹਿੰਦਾ ਯਾਰ ਮੈਂ ਭੁੱਲਿਆ ਵੀ ਯਾਰ ਉਹਦਾ ਚਾਰਜ ਲੱਗੀ ਰਹਿ ਗਈ ਹੈ ਨਾ, ਉਹ ਚੀਜ਼ ਖਤਮ ਹੈ।
ਹਾਂਜੀ, ਭੁੱਲ ਜਾਂਦਾ, ਘਰੇ ਭੁੱਲ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ, ਉਹ ਚੀਜ਼ ਨਹੀਂ ਹੈਗੀ ਜੀ।
ਹੂੰ ਤੇ ਇੱਕ ਮੈਨੂੰ ਇਹ ਦੱਸੋ ਹਿਮਾਂਸ਼ੂ, ਜਿਵੇਂ ਹੁਣ ਆਪਣਾ ਇਹ ਸਿਸਟਮ ਹੈਗਾ G P S ਵਾਲਾ,
ਹਾਂਜੀ,
ਇਹਨੂੰ ਫੇਲ ਹੋਣ ਦਾ ਕਾਰਨ ਆਪਾਂ ਕੀ ਕਹਿ ਸਕਦੇ ਹਾਂ, ਫੇਲ ਆ ਜਾਂ ਪਾਸ ਹੈ?
G P S ਸਾਡੇ ਵੱਲੋਂ ਤਾਂ ਪੂਰਾ ਪਾਸ ਹੈ ਜੀ। ਜਿਹੜਾ ਤੁਸੀਂ ਪੁੱਛ ਰਹੇ ਹੋ ਜੀ ਫੇਲ ਹੋਣ ਦਾ ਕਾਰਨ ਕੀ ਹੈ, ਫੇਲ ਹੋਣ ਦਾ ਕਾਰਨ ਆਪਾਂ ਮੈਂ ਇੱਕੋ ਹੀ ਕਹਿ ਸਕਦਾ ਜੋ ਮੈਨੂੰ ਲੱਗਿਆ ਵੀ ਹਜੇ ਕੀ ਹੈ, ਫੀਲਡ ਦੇ ਵਿੱਚ G P S system ਬਹੁਤ ਘੱਟ ਨੇ, ਮਾਰਕੀਟ 'ਚ ਘੱਟ ਨੇ।
ਹੂੰ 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 ਮਾਰਕੀਟ 'ਚ ਘੱਟ ਹੈ, ਮਾਰਕੀਟ 'ਚ ਘੱਟ ਹੈ।
ਠੀਕ ਹੈ, ਆਪਾਂ ਕਹਿ ਸਕਦੇ ਹਾਂ moba ਨੇ ਲਾਂਚ ਕਰਿਆ, moba ਅੱਜ ਇਹਨੂੰ ਚਲਾ ਰਿਹਾ ਜੀ, ਹਨਾ।
ਹੂੰ
ਅਦਰ ਹਜੇ ਕਿਸੇ ਕੰਪਨੀ ਦਾ ਕਹਿ ਦਈਏ G P S ਨਹੀਂ ਆ ਰਹੇ, ਕਿਸੇ ਡੀਲਰਾਂ ਕੋਲੇ ਪ੍ਰੋਵਾਈਡ ਨਹੀਂ ਹੈਗੇ, ਤਾਂ ਇੱਕ ਉਹ ਕੀ ਕਰਦੇ ਨੇ, ਮਾਰਕੀਟ ਦੇ ਵਿੱਚ ਨੈਗੇਟਿਵਿਟੀ ਫੈਲਾ ਰਹੇ ਨੇ ਇਹ ਚੀਜ਼ ਦੀ ਵੀ G P S ਤਾਂ ਜੀ ਕਾਮਯਾਬ ਨਹੀਂ ਹੈਗਾ, ਕਿਉਂਕਿ ਉਹ ਪ੍ਰੋਵਾਈਡ ਨਹੀਂ ਕਰਵਾ ਸਕਦੇ ਹੈਗੇ।
ਕਿਉਂਕਿ ਉਹਨਾਂ ਕੋਲ ਹੈ ਨਹੀਂ ਕਿਸੇ ਕੋਲੇ ਸਿਸਟਮ, ਕਹਿਣ ਦਾ ਭਾਵ ਹੈ ਨਾ, ਤਾਂ ਕਰਕੇ।
ਪਰ ਜਿੱਥੇ ਅਸੀਂ ਦਿੱਤੇ ਨੇ, ਜਿਹੜੇ ਫਾਰਮਰ ਇਹਨਾਂ ਨੂੰ ਚਲਾ ਰਹੇ ਨੇ ਜੀ G P S ਨੂੰ, ਜੇ ਆਪਾਂ ਉਹਨਾਂ ਤੋਂ ਰਿਪੋਰਟ ਲਵਾਂਗੇ, ਦੇਖੋ ਜੇ ਆਪਾਂ ਕਿਸੇ ਹੋਰ ਤੋਂ ਲਵਾਂਗੇ ਜਿਨ੍ਹਾਂ ਨੇ ਚਲਾਇਆ ਨਹੀਂ, ਵਰਤਿਆ ਨਹੀਂ, ਉਹ ਨੈਗੇਟਿਵ ਹੀ ਦੱਸਣਗੇ।
ਹੂੰ ਹੂੰ ਹੂੰ
ਪਰ ਜਿਹੜੇ ਫਾਰਮਰ ਚਲਾ ਰਹੇ ਨੇ, ਹਾਂਜੀ, ਉਹ ਫੁੱਲ ਸੈਟੀਸਫਾਈ ਨੇ ਤੋਂ G P S ਤੋਂ, ਵਧੀਆ ਚੱਲ ਰਿਹਾ ਬਹੁਤ।
ਹਾਂ, ਜਿਹਨੇ ਕੋਈ ਪੰਜ ਮਿੰਟ ਖੜ ਕੇ ਕੋਲੇ ਦੇਖ ਲਿਆ, ਉਹ ਉਹਨੂੰ ਕੀ ਪਤਾ। ਹਾਂ।
ਅਸੀਂ ਪਿਛਲੇ ਸਾਲ ਵੇਚੇ ਨੇ ਸਿਸਟਮ ਹਨਾ ਜੀ, ਫਾਰਮਰ ਨੇ ਚਲਾਏ ਨੇ, ਕਿਸੇ ਨੇ ਸੱਤ ਸੌ ਘੰਟਾ, ਅੱਠ ਸੌ ਘੰਟਾ, ਵਧੀਆ ਚੱਲਿਆ, ਕੋਈ ਕੰਪਲੇਂਟ ਨਹੀਂ, ਕਿਸੇ ਤਰ੍ਹਾਂ ਦੀ ਮੇਨਟੇਨੈਂਸ ਨਹੀਂ, ਬਹੁਤ ਵਧੀਆ ਰਿਜ਼ਲਟ ਹੈ ਜੀ G P S ਦਾ, ਬਹੁਤ ਪੂਰਾ ਵਧੀਆ ਜੀ।
ਹੂੰ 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 ਪੂਰਾ ਵਧੀਆ ਚੱਲਿਆ। ਤੇ ਜੇ ਆਪਾਂ ਲੇਜ਼ਰ ਦੇ ਨਾਲ ਇਹਨੂੰ ਕੰਪੈਰੀਜ਼ਨ ਕਰੀਏ, ਠੀਕ ਹੈ, ਆਪਣਾ ਲੇਜ਼ਰ ਵਾਲਾ ਸਿਸਟਮ ਜਿਹੜਾ ਚੱਲ ਹੀ ਰਿਹਾ ਹੈਗਾ, ਉਹਦੇ ਨਾਲ ਆਪਾਂ ਇਹਨੂੰ ਕੰਪੈਰੀਜ਼ਨ ਕਰਦੇ ਹਾਂ G P S ਨਾਲ, ਇਹਦੇ ਵਿੱਚੋਂ ਕੀ ਕੀ ਸਹੂਲਤਾਂ ਵੱਧ ਨੇ G P S ਦੇ ਵਿੱਚ?
G P S ਦੇ ਵਿੱਚ ਆਪਾਂ ਗੱਲ ਕਰੀਏ ਜੀ, ਲੇਜ਼ਰ ਦੇਖੋ ਕੰਮ ਲੇਜ਼ਰ ਵੀ ਵਧੀਆ ਕਰਦਾ, ਨੋ ਡਾਊਟ ਉਹ ਕੰਮ ਕਰਦਾ, ਪਰ ਜਿਵੇਂ ਆਪਾਂ ਕਹਿ ਦਈਏ ਵੀ ਜੋ ਪੰਜ ਚਾਰ ਕਮੀਆਂ, ਚਾਰ ਪੰਜ ਕਮੀਆਂ ਉਹਦੇ ਵਿੱਚ ਹੈਗੀਆਂ ਸੀਗੀਆਂ ਲੇਜ਼ਰ ਦੇ ਵਿੱਚ, ਜਿਵੇਂ ਕਿ ਆਪਾਂ ਗੱਲ ਕਰੀਏ ਮੰਨ ਲਓ ਇੱਕ ਸੀਜ਼ਨ ਦੇ ਵਿੱਚ ਪੰਜ ਚਾਰ ਕਰਾਹ ਇਕੱਠੇ ਚੱਲ ਰਹੇ ਨੇ ਜੀ, ਨੇੜੇ ਨੇੜੇ ਚੱਲੀ ਜਾਂਦੇ ਨੇ, ਉਹ ਕੀ ਕਰਦੇ ਸੀਗੇ, ਇੱਕ ਦੂਜੇ ਨੂੰ ਡਿਸਟਰਬ ਕਰਦੇ ਸੀਗੇ, ਇੱਕ ਦੂਜੇ ਦੀ ਰੇਂਜ ਫੜਨੀ ਹਨਾ, ਰੇਂਜ ਫੜਨ ਕਰਕੇ ਉਹ ਰੇਂਜ ਘਟਦੀ ਸੀਗੀ, ਠੀਕ ਹੈ ਜੀ।
ਨੋ ਡਾਊਟ, ਹਾਂ। ਹੂੰ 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 ਇੱਕ ਏਰੀਏ ਦੇ ਵਿੱਚ, ਹਾਂ। ਹੂੰ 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 ਹੂੰ
ਉਹ ਚੀਜ਼ G P S ਦੇ ਵਿੱਚ ਖਤਮ ਹੋ ਗਈ। ਕਿਉਂ?
ਖਤਮ ਹੋ ਗਈ।
ਇਹਦੇ ਵਿੱਚ ਲੇਜ਼ਰ ਦਾ ਕੰਮ ਨਹੀਂ ਹੈਗਾ ਜੀ, ਲੇਜ਼ਰ ਇਹਨੇ ਇੱਕ ਦੂਜੇ ਦੀ ਫੜਨੀ ਨਹੀਂ ਗੀ, ਪਹਿਲਾ ਪੁਆਇੰਟ।
ਹੂੰ ਹੂੰ ਪਹਿਲਾ ਪੁਆਇੰਟ ਹੋ ਗਿਆ।
ਦੂਜਾ ਪੁਆਇੰਟ ਕੀ ਹੈ ਜੀ, ਜਿਹੜਾ laser system ਹੈ ਉਹ ਖੇਤ ਦੇ ਵਿੱਚੋਂ ਆਪਣਾ ਜਿਹੜਾ ਫੀਲਡ ਦੇ ਵਿੱਚੋਂ ਤਾਰਾਂ ਲੰਘਦੀਆਂ ਨੇ ਹਾਈ ਵੋਲਟੇਜ ਦੀਆਂ ਜੀ ਕਿਸੇ ਖੇਤ ਚੋਂ, ਤਾਂ ਉਹ ਉਹਦੇ ਨੀਚੇ ਜਾ ਕੇ ਥੋੜ੍ਹੀ ਜਿਹੀ ਮਤਲਬ ਜਦੋਂ ਤਾਰਾਂ ਦੇ ਥੱਲੋਂ ਲੰਘਦਾ ਸੀਗਾ ਤਾਂ ਕੀ ਕਹਿ ਸਕਦੇ ਹਾਂ ਆਪਾਂ ਵੀ ਹੁੰਦੀ ਹੈ, ਹਾਂਜੀ, ਤੇ ਰੇਂਜ ਘਟਦੀ ਸੀਗੀ, ਮਤਲਬ ਉਹ ਚੀਜ਼ ਇਹਦੇ ਵਿੱਚ ਖਤਮ ਹੈ।
ਹੂੰ ਹੂੰ ਫਲਕਚੁਏਸ਼ਨ ਹੁੰਦੀ ਹੈ ਉਹਦੀ, ਹਾਂ ਠੀਕ ਹੈ, ਘਟਦੀ ਹੈ।
ਇਹਨੂੰ ਕੋਈ ਤਾਰਾਂ ਦੀ ਕੋਈ ਚੱਕਰ ਨਹੀਂ ਗਾ ਜੀ, ਕੋਈ ਸਿਸਟਮ ਇਹਦੇ ਨੇੜੇ ਚੱਲੀ ਜਾਂਦਾ ਉਹਦੀ ਕੋਈ ਟੈਨਸ਼ਨ ਨਹੀਂ
ਹੂੰ ਇਹਨੂੰ ਕਿਸੇ ਵੀ ਚੀਜ਼ ਨਾਲ ਡਿਸਟਰਬੈਂਸ ਹੈ ਨਹੀਂ ਜਾਣੀ।
ਨਾ।
ਠੀਕ।
ਦੂਜਾ ਮੰਨ ਲਓ ਜਿਹੜੇ ਇਹਦੇ ਰੋਵਰ ਨੇ ਜੀ, ਠੀਕ ਹੈ, ਇੱਕ ਆਪਣਾ ਬਕਟ ਦੇ ਉੱਤੇ ਲੱਗੂਗਾ, ਦੂਜਾ ਆਪਾਂ ਫੀਲਡ ਚ ਲਾਵਾਂਗੇ।
ਹੂੰ ਹੂੰ ਹੂੰ
ਇਹਨਾਂ ਨੂੰ ਟੈਂਪਰੇਚਰ ਨਾਲ ਕੋਈ ਫਰਕ ਨਹੀਂ ਹੈਗਾ ਜੀ।
ਹੂੰ
ਲੇਜ਼ਰ ਨੂੰ ਟੈਂਪਰੇਚਰ ਵੀ ਜ਼ਿਆਦਾ ਹੋ ਜੇ ਉਦੋਂ ਵੀ ਉਹ 'ਚ ਕੰਪਲੇਂਟ ਆਉਂਦੀ ਸੀਗੀ, ਮੰਨ ਲਓ ਜੂਨ ਜੁਲਾਈ ਦੇ ਵਿੱਚ ਜਾ ਕੇ ਪੂਰਾ ਹਾਂ ਖੜ੍ਹ ਜਾਂਦਾ, ਇਹਨੂੰ ਕਿੰਨੇ ਮਰ ਇਹਨੂੰ ਕਿੰਨਾ ਮਰਜ਼ੀ ਟੈਂਪਰੇਚਰ ਹੋ ਜੇ ਜੀ, ਇਹ ਨਹੀਂ ਖੜਦਾ,
ਹੂੰ ਖੜ ਜਾਂਦਾ ਗਰਮੀ ਨਾਲ, ਜਾਂ ਧੂੜ ਧੂੜ ਉੱਡ ਗਈ ਜ਼ਿਆਦੇ। ਕਈ ਵਾਰੀ ਜ਼ਮੀਨ ਸੁੱਕੀ ਹੁੰਦੀ ਹੈ, ਧੂੜ ਉੱਡੀ ਦੇ ਵਿੱਚ ਵੀ ਖੜਦਾ ਲੇਜ਼ਰ।
ਕਿੰਨੀ ਮਰਜ਼ੀ ਧੂਲ ਹੋਵੇ ਜੀ, ਇਹਨੂੰ ਕੋਈ ਟੈਨਸ਼ਨ ਨਹੀਂ, ਚੱਲੂਗਾ।
ਹਾਂ, ਮੈਂ ਕਹਿੰਦਾ ਇੱਕ ਚੀਜ਼ ਹੋਰ ਵੀ ਹੈ ਵੀ ਬੰਦੇ ਨੂੰ ਆਹ ਨਾਲ ਟਰਾਈਪੋਡ ਕੈਰੀ ਕਰਨ ਦੀ ਲੋੜ ਹੈ ਨਹੀਂ, ਹੈ ਨਾ?
ਹਾਂਜੀ, ਟਰਾਈਪੋਡ ਕੈਰੀ ਕਰਨਾ ਪਊਗਾ ਜੀ। ਜਿਵੇਂ ਆਪਾਂ ਕਹਿ ਦਈਏ ਲੇਜ਼ਰ ਨਾਲ ਜਿਹੜਾ ਟਰਾਈਪੋਡ ਹੁੰਦਾ ਕਾਫੀ ਵਜ਼ਨ ਹੁੰਦਾ ਜੀ, ਪੱਚੀ ਤੋਂ ਵੀਹ ਪੱਚੀ ਕਿਲੋ ਦਾ ਟਰਾਈਪੋਡ ਹੁੰਦਾ।
ਹਾਂ, ਹੁੰਦਾ ਤਕਰੀਬਨ।
ਇਹਦੇ ਨਾਲ ਜਿਹੜਾ ਟਰਾਈਪੋਡ ਮਿਲੂਗਾ ਇਹ ਮਿਲੂਗਾ ਜੀ ਤੁਹਾਨੂੰ ਦੋ ਢਾਈ ਕਿਲੋ ਦਾ ਟਰਾਈਪੋਡ ਹੈ ਜੀ। ਇਹਨੂੰ ਤੁਸੀਂ ਕਿਵੇਂ ਮਰਜ਼ੀ ਬੰਦ ਹੋ ਜਾਂਦਾ, ਇਹ ਛੋਟਾ ਹੋ ਜਾਂਦਾ, ਚੱਕ ਕੇ ਕਿਤੇ ਮਰਜ਼ੀ ਲੈ ਜਾਓ।
ਠੀਕ ਹੈ। ਹੂੰ ਨਹੀਂ, ਮੰਨ ਲਓ ਵੀ ਬੰਦੇ ਨੇ ਜੇ ਚਲਾਉਣੀ ਪਿੰਡ ਪਿੰਡ ਦੇ ਵਿੱਚ ਆ, ਕੋਈ ਕਿਲੋ ਡੇਢ ਕਿਲੋਮੀਟਰ ਦੇ ਏਰੀਏ ਦੇ ਵਿੱਚ।
ਫੇਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਜਿਹੜੀ ਇਹਦੀ ਰੇਂਜ ਹੈ ਜੀ G P S ਦੀ, ਆਪਾਂ ਸੈਂਟਰ ਚ ਲਾਤਾ, ਇੱਕ ਸਾਈਡ ਦੋ ਕਿਲੋਮੀਟਰ ਹੈ ਜੀ, ਮਤਲਬ ਚਾਰੋਂ ਸਾਈਡ ਦੋ ਦੋ ਕਿਲੋਮੀਟਰ ਏਰੀਆ ਕਵਰ ਕਰੂਗਾ, ਅੱਠ ਕਿਲੋਮੀਟਰ ਏਰੀਆ ਇਹ ਕਵਰ ਕਰੂਗਾ ਜੀ।
ਹਾਂ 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 ਠੀਕ ਹੈ। ਹੂੰ
ਮੰਨ ਲਾ ਅੱਠ ਕਿਲੋਮੀਟਰ ਤੱਕ ਤਾਂ ਤੁਹਾਨੂੰ ਇਹਨੂੰ ਹਿਲਾਉਣ ਦੀ ਲੋੜ ਹੀ ਨਹੀਂ ਹੈਗੀ।
ਜਿਵੇਂ ਹੁਣ ਆਪਾਂ ਇਸ ਟਾਈਮ ਖੜੇ ਆਂਗੇ ਜਿੱਥੇ, ਇਸ ਪੁਆਇੰਟ ਤੋਂ ਦੋ ਕਿਲੋਮੀਟਰ ਇੱਧਰ ਨੂੰ ਚਲਾ ਸਕਦੇ ਹਾਂ, ਦੋ ਕਿਲੋਮੀਟਰ ਹੀ ਇੱਧਰ ਨੂੰ ਚਲਾ ਸਕਦੇ ਹਾਂ, ਚਾਰੇ ਸਾਈਡਾਂ ਨੂੰ ਦੋ ਕਿਲੋਮੀਟਰ ਚਲਾ ਸਕਦੇ।
ਹਾਂਜੀ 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 ਚਾਰੇ ਸਾਈਡ ਦੋ ਦੋ ਕਿਲੋਮੀਟਰ, ਹਾਂ, ਜਿੰਨਾ ਚਿਰ ਤੁਸੀਂ ਇੰਨਾ ਏਰੀਆ ਕਵਰ ਕਰਨਾ ਤੁਹਾਨੂੰ ਟਰਾਈਪੋਡ ਚੱਕਣ ਦੀ ਲੋੜ ਨਹੀਂ ਹੈਗੀ, ਤੁਸੀਂ ਉੱਥੋਂ ਹੀ ਕਰੋਗੇ ਜੀ।
ਹੂੰ ਉੱਥੋਂ ਹੀ ਕਰੋਗੇ, ਠੀਕ ਹੈ।
ਹਾਂਜੀ ਹਾਂਜੀ। ਬਾਕੀ ਮੇਨਟੇਨੈਂਸ ਘੱਟ ਗਈ ਜੀ, ਕੋਈ ਕੈਲੀਬ੍ਰੇਸ਼ਨ ਨਹੀਂ ਆਊਟ ਹੋਣੀ, ਕੋਈ ਮੀਂਹ ਕਣੀ ਦਾ ਡਰ ਨਹੀਂ, ਵਾਟਰਪ੍ਰੂਫ ਹੈ ਜੀ ਕੰਪਲੀਟ ਸਿਸਟਮ ਸਾਰਾ ਵਾਟਰਪ੍ਰੂਫ ਹੈ, ਡਸਟ ਪ੍ਰੂਫ ਹੈ।
ਹੂੰ ਸਾਰਾ। ਹੂੰ
ਠੀਕ ਹੈ ਜੀ। ਮੰਨ ਲਓ ਇਹ ਰੋਵਰ ਨੇ ਜਿਹੜੇ, ਜਿਵੇਂ ਟਰਾਂਸਮੀਟਰ 'ਚ ਕੀ ਹੁੰਦਾ ਜੀ ਲੇਜ਼ਰ ਵਾਲੇ 'ਚ।
ਮੰਨ ਲਓ ਵੀ ਜੇ ਬੰਦੇ ਨੂੰ ਪਤਾ ਯਾਰ ਵੀ ਆਪਣਾ ਆਹ ਦੋ ਤਿੰਨ ਦਿਨ ਵੀ ਇੱਕ ਪਿੰਡ ਦੇ ਵਿੱਚ ਇੱਥੇ ਹੀ ਚੱਲੀ ਜਾਣਾਗਾ, ਤਾਂ ਉਹਨੂੰ ਬਾਰ-ਬਾਰ ਕੈਲੀਬ੍ਰੇਸ਼ਨ ਕਰਨ ਦੀ ਲੋੜ ਨਹੀਂ ਹੈ ਨਾ ਵੀ ਲੈਵਲ ਕਰ ਲਓ, ਇਹ ਕਰ ਲਓ, ਉਹ ਕਰ ਲਓ।
ਹਾਂਜੀ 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 ਹਾਂਜੀ
ਹਾਂ, ਈਜ਼ੀ ਹੈ ਸਿਸਟਮ, ਟਾਈਮ ਸੇਵਿੰਗ ਤਕਨੀਕ ਹੈਗੀ।
ਈਜ਼ੀ ਹੈ ਸਿਸਟਮ ਉਹਦੇ ਨਾਲ ਚਲਾਉਣਾ।
ਬਸ ਤੁਸੀਂ ਜਦੋਂ ਜਾਣਾਗਾ ਤਾਂ ਜਾ ਕੇ ਬਸ ਤੁਸੀਂ ਆਪਣੇ ਕੰਟਰੋਲਰ ਤੋਂ ਸੈਟਿੰਗ ਕਰਕੇ ਤੇ ਚਲਾ ਦੇਣਾਗਾ। ਇਹ ਨਹੀਂ ਹੈਗਾ ਵੀ ਆਪਾਂ ਉਹਨੂੰ ਲੈਵਲ ਕਰ ਲਓ, ਉਹਨੂੰ ਲੈਵਲ ਕਰ ਲਓ, ਕੁਛ ਨਹੀਂ ਤੁਸੀਂ ਕਰਨਾ ਹੈਗਾ। ਤੇ ਦੂਜੀ ਗੱਲ ਹੁਣ ਜਿਵੇਂ ਚਲੋ ਹੌਲੀ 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 ਜਦੋਂ ਸਾਰੀਆਂ ਕੰਪਨੀਆਂ ਨੇ ਇਹਨੂੰ ਡਿਵੈਲਪ ਕਰ ਲਿਆ, ਠੀਕ ਹੈ, ਮਾਰਕੀਟ ਦੇ ਵਿੱਚ ਆ ਗਿਆ, ਫਿਰ ਉਹ ਇਹਨੂੰ ਚਲਾਉਣ ਲੱਗ ਜਾਣਗੇ ਸਭ, ਹਨਾ?
ਜਦੋਂ ਮਾਰਕੀਟ ਦੇ ਵਿੱਚ ਚਲਾ ਗਿਆ ਜੀ ਵਧੀਆ ਤਰੀਕੇ ਨਾਲ। ਹਾਂਜੀ ਹਾਂਜੀ ਹਾਂਜੀ। ਹੁਣ ਕੀ ਹੁੰਦਾ, ਜਿੰਨਾ ਕੋਲੇ ਨਹੀਂ ਹੈਗਾ, ਜਿਹੜੇ ਲੇਜ਼ਰ ਚਲਾ ਰਹੇ ਨੇ ਪਹਿਲਾਂ ਤੋਂ ਫਾਰਮਰ, ਉਹ ਉਹ ਤੇ ਸੈੱਟ ਨੇ, ਸੈਟੀਸਫਾਈ ਨੇ ਉਹ ਤੋਂ, ਤਾਂ ਉਹ ਨਵੀਂ ਚੀਜ਼ ਨੂੰ ਅਸੈਪਟ ਨਹੀਂ ਕਰ ਰਹੇ ਇੱਕੋ ਦਮ।
ਹੂੰ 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 ਨਹੀਂ, ਇਹ ਇਹ ਗੱਲ ਤਾਂ ਹੁਣ ਜਦੋਂ ਆਪਾਂ ਮੰਨ ਲਾ ਵੀ ਮੇਰੇ ਦੋ ਹਜ਼ਾਰ ਛੇ ਸੱਤ ਦੀ ਗੱਲ ਹੋਣੀ ਆ, ਮੈਂ ਪੀ ਏ ਯੂ ਦੇ ਵਿੱਚ ਆਪਦੇ ਡੈਡੀ ਨਾਲ ਗਿਆ, ਉਦੋਂ ਛੋਟੀ ਉਮਰ ਸੀ, ਤਾਂ ਉੱਥੇ ਪਹਿਲੀ ਵਾਰੀ ਜਦੋਂ ਮੈਂ laser system ਚੱਲਦਾ ਦੇਖਿਆ ਸੀ, ਤਾਂ ਉੱਥੇ ਵੀ ਆਸੇ-ਪਾਸੇ ਖੜੇ ਲੋਕ ਗੱਲਾਂ ਕਰ ਰਹੇ ਸੀ, ਯਾਰ ਆਪਣੀਆਂ ਜ਼ਮੀਨਾਂ ਦਾ ਪੱਧਰ ਨੇ ਵੀ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਚੀਜ਼ ਆ, ਇਹਦੀ ਕੀ ਲੋੜ ਆ ਕਹਿੰਦੇ, ਠੀਕ ਹੈ।
ਜਿਹੜਾ ਬੰਦਾ ਲੈ ਗਿਆ ਜੀ ਆਪਣੇ ਤੋਂ, ਜਿਹਨੇ ਚਲਾ ਲਿਆ। ਹੂੰ ਠੀਕ ਹੈ ਜੀ। ਹਾਂਜੀ ਹਾਂਜੀ।
ਪਰ ਅੱਜ ਦੀ ਘੜੀ ਇਹ ਚੀਜ਼, ਅੱਜ ਦੀ ਘੜੀ ਇਹ ਤੋਂ ਬਿਨਾਂ ਮੈਂ ਕਹਿੰਦਾ ਵੀ ਕੋਈ ਵੀ ਫਸਲ ਬੰਦਾ ਬੀਜਣ ਤੋਂ ਕਤਰਾਉਂਦਾਗਾ ਵੀ ਯਾਰ ਇੱਕ ਵਾਰੀ ਜ਼ਮੀਨ ਨੂੰ ਪੱਧਰ ਕਰਕੇ ਬੀਜੀਏ, ਠੀਕ ਹੈ।
ਨਵੀਂ ਚੀਜ਼ ਨੂੰ ਟਾਈਮ ਲੱਗਦਾ ਜੀ ਥੋੜਾ। ਹਾਂਜੀ, ਪੱਧਰ ਕਰਕੇ ਵੇਚੀਏ, ਬਿਲਕੁਲ ਬਿਲਕੁਲ।
ਹੌਲੀ ਜਦੋਂ ਸ਼ੁਰੂ ਸ਼ੁਰੂ ਤੋਂ ਤਾਂ ਇਹਨੂੰ ਵੀ ਔਖਾ ਅਪਣਾਇਆ ਤੇ ਹੌਲੀ ਹੌਲੀ ਹੁਣ ਇਹਨੂੰ ਵੀ ਅਪਣਾ ਲੈਣਗੇ।
ਆਉਣ ਵਾਲਾ ਟਾਈਮ ਜਿਹੜਾ ਆਪਾਂ ਆਉਣ ਦਾ ਟਾਈਮ ਕਹਿ ਦਈਏ ਜੀ, ਦੋ ਚਾਰ ਸਾਲਾਂ ਨੂੰ G P S ਹੀ ਚੱਲੂਗਾ ਜੀ।
ਹਾਂ, G P S ਤੇ ਚੱਲੂਗਾ।
ਹਾਂਜੀ, ਲੇਜ਼ਰ ਦੀ ਮਾਰਕੀਟ ਸਾਰੀ G P S cover ਕਰ ਲੂਗਾ ਜੀ ਹੁਣ।
ਹੂੰ ਤੇ ਹੁਣ ਇਹਦੇ ਵਿੱਚ ਆਪਣੇ ਕੋਲੇ ਕਿਹੜੇ ਕਿਹੜੇ ਮਾਡਲ ਨੇਗੇ ਜਿਹੜਾ ਆਪਣਾ ਸਿੰਪਲ ਲੇਜ਼ਰ ਵਾਲਾ ਸਿਸਟਮ ਹੈ?
ਇੱਕ ਤਾਂ ਮੈਂ ਤੁਹਾਨੂੰ ਲੇਜ਼ਰ 'ਚ ਦਿਖਾਇਆ ਜੀ, ਜਿਹਦੇ ਵਿੱਚ ਆਪਣਾ ਵਾਈਫਾਈ ਵਾਲਾ ਸਿਸਟਮ ਦਿੱਤਾ ਹੋਇਆ ਜੀ।
ਹੂੰ
ਟਰਾਂਸਮੀਟਰ ਨੂੰ ਆਪਾਂ ਐਸੇ ਕੰਟਰੋਲ ਬਾਕਸ ਤੋਂ ਕੰਟਰੋਲ ਕਰਾਂਗੇ, ਆਪਾਂ ਨੂੰ ਉਹਦੇ ਕੋਲੇ ਜਾਣ ਦੀ ਲੋੜ ਨਹੀਂ ਹੈਗੀ ਟਰਾਂਸਮੀਟਰ ਦੇ ਕੋਲੇ।
ਕੰਟਰੋਲ ਕਰਾਂਗੇ। ਹੂੰ
ਇਦੋਂ ਬੇਸਿਕ ਮਾਡਲ ਜਿਹੜਾ ਹੋਊਗਾ, ਉਹਦੇ ਵਿੱਚ ਕੀ ਹੋਊਗਾ, ਵਾਈਫਾਈ ਸਿਸਟਮ ਨਹੀਂ ਹੋਊਗਾ, ਬਾਕੀ ਸੇਮ ਹੈ ਸਾਰਾ ਕੁਝ, ਬਸ ਤੁਸੀਂ ਟਰਾਂਸਮੀਟਰ ਨੂੰ ਨਹੀਂ ਇੱਥੋਂ ਕੰਟਰੋਲ ਕਰ ਸਕਦੇ।
ਠੀਕ ਹੈ। ਕਿਹੜਾ ਮਾਡਲ ਉਹ ਪਿਆ ਜਿਹੜਾ ਆਪਣੇ ਕੋਲੇ ਮਾਡਲ, ਜਿਹੜਾ ਆਹ ਵਾਲਾ ਮਾਡਲ ਪਿਆ?
ਹਾਂਜੀ,
ਲਓ ਜੀ, ਇੱਕ ਮਾਡਲ ਇਹਦੇ ਵਿੱਚ ਇਹ ਆਉਂਦਾਗਾ। ਇਹਨਾਂ ਦੋਹਾਂ ਦੀ ਆਪਸ ਵਿੱਚ ਕੀਮਤ ਦਾ ਫਰਕ ਕਿੰਨਾ ਕੁ ਹੈ?
ਅਪਰੋਕਸ ਹੈ ਜੀ, ਦਸ ਹਜ਼ਾਰ ਤੇ ਡਿਫਰੈਂਸ ਹੈਗਾ ਜੀ, ਦਸ ਹਜ਼ਾਰ ਘੱਟ ਹੈ ਜੀ ਉਹ।
ਦਸ ਹਜ਼ਾਰ ਦਾ। ਉਹਦੇ ਵਿੱਚ ਬੈਟਰੀ ਚਾਰਜ ਕਰਨ ਵਾਲਾ ਸਿਸਟਮ ਵੀ ਹੈ ਨਹੀਂ, ਠੀਕ ਹੈ।
ਹਾਂ, ਨਹੀਂ ਉਹ ਸਿਸਟਮ ਵੀ ਨਹੀਂ ਹੈਗਾ ਜੀ ਉਹਦੇ, ਉਹ ਸਾਰਾ ਇਹਦੇ 'ਚ।
ਮਤਲਬ ਇਹਦੇ ਵਿੱਚ ਦੋਨੇ ਚੀਜ਼ਾਂ ਕੰਪਲੀਟ ਨੇਗੀਆਂ, ਤੁਸੀਂ ਸਾਰਾ ਕੰਟਰੋਲ ਵੀ ਇਹ ਤੋਂ ਕਰ ਸਕਦੇ ਹੋ ਤੇ ਉਹਦੀ ਜਿਹੜੀ ਬੈਟਰੀ ਆ ਉਹ ਵੀ ਇੱਥੋਂ ਚਾਰਜ ਕਰ ਸਕਦੇ ਹੋਗੇ।
ਹਾਂਜੀ ਹਾਂਜੀ ਜੀ।
ਤੇ ਜੇ ਆਪਾਂ ਹੁਣ ਕਿਸੇ ਹੋਰ ਜਿਹੜੇ ਮਤਲਬ ਮਾਰਕੀਟ ਦੇ ਵਿੱਚ ਚੱਲ ਰਹੇ ਨੇਗੀਆਂ ਕੰਪਨੀਆਂ, ਉਹਨਾਂ ਦੇ ਨਾਲੋਂ moba ਦਾ ਕਹਿੰਦੀ ਵੀ ਕੁਆਲਿਟੀ ਦੇ ਵਿੱਚ ਤਾਂ ਅਪ ਹੈਗੀ ਹੈਗਾ, ਰੇਟ ਦੇ ਵਿੱਚ ਕਿੰਨਾ ਕੁ ਫਰਕ ਆ, ਡਿਫਰੈਂਸ?
ਕੋਈ ਜ਼ਿਆਦਾ ਫਰਕ ਨਹੀਂ ਕਹਿ ਸਕਦੇ ਜੀ, ਮਤਲਬ ਜੈਨੂਨ ਰੇਟ ਹੀ ਹੈਗੇ ਨੇ। ਜਿਵੇਂ ਆਪਾਂ ਗੱਲ ਕਰੀਏ ਬਾਹਰ ਦੀ ਕੰਪਨੀ ਹੈ ਨਾ ਜਰਮਨੀ, ਉਸ ਹਿਸਾਬ ਦੇ ਰੇਟ ਨਹੀਂ ਹੈਗੇ, ਬਹੁਤ ਜ਼ਿਆਦਾ ਨੇ।
ਹੂੰ ਹੂੰ
ਆਮ ਨਾਲੋਂ ਆਪਣੇ ਜਿਹੜੇ ਇੰਡੀਆ ਦੇ ਸਿਸਟਮ ਨੇ ਕੋਈ ਦਸ ਹਜ਼ਾਰ ਪੰਜ ਦਸ ਹਜ਼ਾਰ ਦਾ ਡਿਫਰੈਂਸ ਹੋਊਗਾ ਜੀ, ਜ਼ਿਆਦਾ ਮਹਿੰਗਾ ਨਹੀਂ ਹੈਗਾ।
ਇੰਨਾ ਕੀ ਡਿਫਰੈਂਸ, ਜ਼ਿਆਦਾ ਮਹਿੰਗਾ ਨਹੀਂ ਹੈਗਾ।
ਹਾਂਜੀ ਹਾਂ, ਚੀਜ਼ ਤੁਹਾਨੂੰ ਉਹ ਮਿਲੂਗੀ ਜਿਵੇਂ ਆਪਾਂ ਕਹਿ ਦਈਏ ਬਾਹਰ ਦੀ ਟੈਕਨੋਲੋਜੀ ਹੈ ਨਾ।
ਇਹਦੀ ਗਰੰਟੀ ਵਾਰੰਟੀ ਕਿੰਨੀ ਹੈ?
ਦੋ ਸਾਲ ਦੀ ਦੋ ਸਾਲ ਦੀ ਗਰੰਟੀ ਵਾਰੰਟੀ ਰਹੂਗੀ ਜੀ।
ਦੋ ਸਾਲ ਦੀ ਕੰਪਲੀਟ।
ਇੱਕ ਸਾਲ ਤੱਕ, ਮਤਲਬ ਇੱਕ ਸੀਜ਼ਨ ਤੱਕ ਅਸੀਂ ਤੁਹਾਨੂੰ ਫੀਲਡ ਸਰਵਿਸ ਦੇਵਾਂਗੇ ਜੀ ਕਸਟਮਰ ਨੂੰ ਫੀਲਡ ਦੇ ਵਿੱਚ ਜਾ ਕੇ।
ਹੂੰ ਹੂੰ
ਦੂਜੇ ਸਾਲ ਆਪਣੇ ਕੋਲੇ ਆਪਣੀ ਖੁਦ ਦੀ ਲੈਬ ਹੈ ਜੀ, ਉਰੇ ਬੰਦਾ ਲੈ ਕੇ ਆ ਸਕਦਾ।
ਹੂੰ
ਦੂਜੇ ਸਾਲ ਉਹਦਾ ਖਰਚਾ ਕੋਈ ਨਹੀਂ ਲੱਗੂਗਾ ਜੀ ਕਸਟਮਰ ਦਾ।
ਠੀਕ ਹੈ।
ਫ੍ਰੀ ਆਫ ਕੋਸਟ ਰਿਪੇਅਰ ਕਰਕੇ ਦੇਵਾਂਗੇ ਜੀ। ਦੋ ਸਾਲ ਤੱਕ ਸਿਸਟਮ ਦਾ ਕੋਈ ਖਰਚਾ ਨਹੀਂ ਜੀ।
ਠੀਕ ਹੈ, ਜੋ ਵੀ ਹੈ। ਤੇ ਇੱਕ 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 ਚੀਜ਼ ਹੋਰ, ਜਿਵੇਂ ਹੁਣ ਮੰਨ ਲਓ ਵੀ ਸੀਜ਼ਨ ਚੱਲ ਰਿਹਾ, ਬੰਦੇ ਦਾ ਕਰਾਹ ਆ ਜਿਹੜਾ ਖੇਤ ਦੇ ਵਿੱਚ ਹੈ, ਠੀਕ ਹੈ, ਇੱਕ ਮੌਕੇ ਉਹਦਾ ਕਰਾਹ ਆ ਜਿਹੜਾ ਖਰਾਬ ਹੋ ਗਿਆ ਤੇ ਰਿਪੇਅਰ ਕਰਨ ਦੇ ਉੱਤੇ ਕੋਈ ਇੱਕ ਦਿਨ ਲੱਗਣਾ, ਦੋ ਦਿਨ ਲੱਗਣਾ, ਤਾਂ ਉਹਦਾ ਕੀ ਹੱਲ ਹੋਊਗਾ ਫਿਰ?
ਹਾਂਜੀ, ਦੇਖੋ, ਜੇ ਅਸੀਂ ਨਵਾਂ ਸਿਸਟਮ ਦਿੰਨੇ ਹੀ, ਮੰਨ ਲਓ ਜੇ ਉਹਦਾ ਖੜਦਾ ਮਤਲਬ ਕਿਸੇ ਵਜ੍ਹਾ ਤੋਂ ਟਾਈਮ ਲੱਗ ਰਿਹਾ ਇੱਕ ਦੋ ਦਿਨ ਦਾ, ਤਾਂ ਅਸੀਂ ਉਹਨੂੰ ਚਲਾਉਣ ਲਈ ਆਪਦਾ ਦੂਜੀ ਚੀਜ਼ ਤੋਂ ਜੋ ਵੀ ਚੀਜ਼ 'ਚ ਫਾਲਟ ਆਉਂਦਾ, ਟਰਾਂਸਮੀਟਰ 'ਚ, ਰਿਸੀਵਰ 'ਚ, ਉਹ ਅਸੀਂ ਦੇਵਾਂਗੇ ਉਹਨੂੰ।
ਹੂੰ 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 ਉਹ ਰਿਪਲੇਸ ਹੋ ਜੂ, ਉਹਨਾਂ ਟਾਈਮ ਦੇਵਾਂਗੇ ਉਹਨੂੰ।
ਹਾਂਜੀ,
ਹਾਂ, ਤੇ ਜਦੋਂ ਉਹਦੀ ਉਹ ਠੀਕ ਹੋ ਗਈ ਤਾਂ ਉਹਦੀ ਉਹ ਵਾਪਸ ਹੋ ਜੂ।
ਵਾਪਸ ਕਰ ਦਾਂਗੇ ਜੀ, ਬਿਲਕੁਲ।
ਹੂੰ, ਸਹੀ ਹੈ।
ਬਾਕੀ ਰਿਪੇਅਰ ਦਾ ਤੁਸੀਂ ਸੈਟਅਪ ਦੇਖ ਸਕਦੇ ਹੋ ਜੀ, ਆਪਣੇ ਕੋਲੇ ਸਾਰਾ ਸੈਟਅਪ ਹੈ ਰਿਪੇਅਰ ਦਾ।
ਹੂੰ, ਮਤਲਬ ਬੰਦੇ ਦਾ ਕੰਮ ਨਹੀਂ ਖੜੂ ਕਿਸੇ ਵੀ ਤਰ੍ਹਾਂ।
ਹਾਂਜੀ ਹਾਂਜੀ
ਇੱਕ ਮੈਨੂੰ ਥੋੜਾ ਇਹ ਦੱਸੋ, ਮੰਨ ਲਓ ਹੁਣ ਆਪਣੇ ਤੁਹਾਡੇ ਸੁਨਾਮ ਦੇ ਨੇੜਲਾ ਏਰੀਆ ਹੈ, ਠੀਕ ਹੈ, ਸੰਗਰੂਰ ਦਾ ਕੋਈ ਕਿਤੇ ਦਾ ਵੀ ਹੈ, ਬਰਨਾਲੇ ਦਾ ਲਾ ਲਈਏ, ਉਹਨਾਂ ਦੇ ਕਿਸੇ ਹੋਰ ਕੰਪਨੀ ਦੇ ਸਿਸਟਮ ਦੇ ਵਿੱਚ ਦਿੱਕਤ ਆ ਗਈ, ਉਹਦੇ ਕੋਲੇ moba ਤਾਂ ਹੈ ਨਹੀਂ, ਪਰ ਉਹਨੂੰ ਹੁਣ ਵੀਰ ਨੂੰ ਪਤਾ ਤਾਂ ਲੱਗ ਗਿਆ ਨਾ ਵੀਡੀਓ ਰਾਹੀਂ ਵੀ ਇੱਥੇ ਇਹ ਚੀਜ਼ ਦੀ ਦਿੱਕਤ ਆ ਗਈ ਜਿਹੜੀ ਉਹ ਸੋਲਵ ਕੀਤੀ ਜਾਂਦੀ ਹੈ ਜੇ ਕਿਸੇ ਨੂੰ, ਤਾਂ ਉਹਦੀ ਵੀ ਰਿਪੇਅਰ ਹੋ ਜੂ ਇੱਥੇ।
ਹਾਂਜੀ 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 ਠੀਕ ਹੈ ਜੀ। ਆਪਣੇ ਕੋਲੇ ਜੀ ਹਰ ਤਰ੍ਹਾਂ ਦੇ ਸਿਸਟਮ ਦੀ ਰਿਪੇਅਰ ਹੈ ਜੀ, ਹਰ ਸਿਸਟਮ ਦਾ ਸਪੇਅਰ ਪਾਰਟ ਮੌਕੇ ਤੇ ਮਿਲਦਾ ਹੈ।
ਹੂੰ,
ਮੰਨ ਲਓ ਕਿਸੇ ਵੀ ਕੰਪਨੀ ਦਾ ਸਿਸਟਮ ਹੈ, ਜੇ ਸੀਜ਼ਨ ਦੇ ਵਿੱਚ ਕਿਸੇ ਕਸਟਮਰ ਦਾ ਖੜਦਾ, ਆਪਣੇ ਕੋਲੇ ਆ ਕੇ ਰਿਪੇਅਰ ਕਰਵਾ ਸਕਦਾ, ਆਪਾਂ ਰਿਪੇਅਰ ਕਰਕੇ ਦੇਵਾਂਗੇ ਜੀ।
ਠੀਕ ਹੈ, ਓਕੇ। ਕੋਈ ਉਹਦੇ ਕੋਲ ਟੀ ਐਨ ਡੀ ਅਲਫਾ ਕੋਈ ਐ ਨਹੀਂ, ਕੋਈ ਵੀ ਹੈ।
ਹਾਂਜੀ, ਕੋਈ ਮਰਜ਼ੀ ਹੈ ਜੀ, ਕੋਈ ਮਰਜ਼ੀ ਜੀ, ਕੋਈ ਮਰਜ਼ੀ, ਬਿਲਕੁਲ। ਆਪਾਂ ਨੂੰ ਕਾਲ ਕਰੇ, ਆਵੇ, ਆਪਾਂ ਸੈੱਟ ਕਰਕੇ ਦੇਵਾਂਗੇ ਸਿਸਟਮ।
ਲਓ ਵੀ ਆ ਵੀ ਤੁਹਾਨੂੰ ਇੱਕ ਸਹੂਲਤ ਇਸ ਏਰੀਏ ਦੇ ਵਿੱਚ ਵਧੀਆ ਹੋਊਗੀ ਵੀਰੋ, ਤੁਹਾਡਾ moba ਤੋਂ ਇਲਾਵਾ ਕੋਈ ਵੀ ਸਿਸਟਮ ਆਗਾ ਤੁਸੀਂ ਉਹਨੂੰ ਆ ਕੇ ਠੀਕ ਕਰਵਾ ਸਕਦੇ ਹੋ।
ਆਪਣੇ ਕੋਲੇ ਹਰ ਇੱਕ ਸਿਸਟਮ ਦਾ ਸਪੇਅਰ ਪਾਰਟ ਮਿਲਦਾ ਜੀ। ਮੰਨ ਲਓ ਕੋਈ ਲੀਡਾਂ ਨੇ, ਜਿਵੇਂ ਲੀਡਾਂ ਪਈਆਂ ਹੁੰਦੀਆਂ ਨੇ ਨਾ, ਟੀ ਐਨ ਡੀ ਦੀਆਂ ਨੇ, ਚਾਹੇ ਅਲਫਾ ਦੀਆਂ ਨੇ, ਚਾਹੇ moba ਦੀਆਂ, ਹਰ ਇੱਕ ਪ੍ਰੋਵਾਈਡ ਕਰਵਾ ਸਕਦੇ ਹਾਂ।
ਹੂੰ, ਹਰ ਚੀਜ਼ ਮਿਲੂ ਉੱਥੋਂ ਜੀ।
ਹਾਂਜੀ ਹਾਂਜੀ ਬਿਲਕੁਲ।
ਤੇ ਇੱਕ ਮੈਨੂੰ ਇਹ ਦੱਸੋ, ਹੁਣ ਸਿਸਟਮ ਤਾਂ ਬੰਦਾ ਤੁਹਾਡੇ ਤੋਂ ਲੈ ਲੂਗਾ, ਜਿਹੜੀ ਉਹਨੂੰ ਬਕਟ ਚਾਹੀਦੀ ਆ, ਬਕਟ ਦਾ ਆਪਣੇ ਕੋਲੇ ਹੁੰਦੀ ਹੈ ਅਵੇਲੇਬਿਲਟੀ?
ਹਾਂਜੀ ਬਿਲਕੁਲ ਜੀ, ਬਕਟ ਵੀ ਆਪਾਂ ਆਪ ਤਿਆਰ ਕਰਦੇ ਹਾਂ ਜੀ।
ਲਓ ਜੀ, ਆ ਤੁਹਾਨੂੰ
ਆਪਣੇ ਕੋਲੇ ਦੋ ਮਾਡਲ ਬਕਟਾਂ ਦੇ ਤਿਆਰ ਨੇ ਜੀ।
ਉਹ ਬਾਹਰ ਖੜੇ ਆ ਜਿਹੜੇ, ਅੱਜ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਵੀਰੋ।
ਹਾਂਜੀ ਹਾਂਜੀ,
ਬਕਟ ਦੇ ਵਿੱਚ ਇਹ ਆ ਗਿਆ ਸਪੋਰਟਸ ਡੀਲਕਸ, ਹੂੰ, ਤੇ ਇੱਕ ਆ ਗਿਆ ਸਪੋਰਟਸ ਮਾਡਲ।
ਡੀਲਕਸ ਮਾਡਲ ਜੀ, ਸਪੋਰਟਸ ਮਾਡਲ ਜੀ, ਦੋਨੋਂ ਤਰ੍ਹਾਂ
ਇਹਨਾਂ ਦੋਹਾਂ ਦੇ ਵਿੱਚ ਕੀ ਡਿਫਰੈਂਸ ਹੈ?
ਡਿਫਰੈਂਸ ਦੋਨਾਂ ਦੇ ਵਿੱਚ ਇਹ ਥੋੜਾ ਹੈਵੀ ਬਣਿਆ ਹੋਇਆ ਜੀ, ਇੱਕ ਪਲੇਟ ਤੋਂ ਤਿਆਰ ਹੈ, ਮਤਲਬ ਜਿਹੜਾ ਸਪੋਰਟਸ ਡੀਲਕਸ ਮਾਡਲ ਹੈ ਜੀ। ਤੁਸੀਂ ਦੇਖੋ ਇਹਦੇ 'ਚ ਕਿਤੇ ਵੀ ਵੈਲਡਿੰਗ ਨਹੀਂ ਹੈਗੀ, ਉਰੋਂ ਵੀ ਬੈਂਡ ਹੈ ਜੀ, ਉਰੋਂ ਵੀ ਬੈਂਡ ਹੈ।
ਸਿੰਗਲ ਪਲੇਟ ਹੈ, ਠੀਕ ਹੈ,
ਇਹਦੇ 'ਚ ਵੈਲਡਿੰਗ ਦਾ ਕੰਮ ਬਹੁਤ ਘੱਟ ਹੈ, ਮਜ਼ਬੂਤੀ ਜ਼ਿਆਦਾ ਹੈ ਜੀ ਬਕਟ ਦੀ, ਠੀਕ ਹੈ ਜੀ।
ਠੀਕ, ਓਕੇ। ਹੂੰ,
ਬਾਕੀ ਤੁਸੀਂ ਦੇਖੋ ਆਹ ਚੀਜ਼ਾਂ ਪੂਰੀਆਂ ਸਾਈਡ ਪੱਲੇ ਲਾਏ ਹੋਏ ਨੇ ਜੀ ਸਾਰੇ, ਦਸ ਐਮ ਐਮ ਚੋਂ ਅੱਠ ਅੱਠ ਐਮ ਐਮ ਚੋਂ ਬਕਟ ਤਿਆਰ ਹੈ ਜੀ ਆਪਣੀ, ਪੰਜ ਐਮ ਐਮ ਚੋਂ ਆਪਣਾ ਬੂਮ ਤਿਆਰ ਹੈ, ਫੁੱਲ ਹੈਵੀ ਬਕਟ ਤਿਆਰ ਕਰੀ ਹੋਈ ਹੈ ਜੀ।
ਬੂਮ ਤਿਆਰ ਆ। ਹੂੰ,
ਸਾਰੀ ਆਫਟਰ ਪੇਂਟ ਫਿਟਿੰਗ ਹੈ ਜੀ ਬਕਟ ਦੀ।
ਓਕੇ।
ਹਾਈਡ੍ਰੋਲਿਕ ਸਿਸਟਮ ਹੈ, ਡਿਸਟ੍ਰੀਬਿਊਟਰ ਹੈ ਜਾਂ ਜੈਕ ਹੈ, ਸਾਰਾ ਵਧੀਆ ਕੰਪਨੀ ਦੇ ਲਾਏ ਹੋਏ ਨੇ, ਫੁੱਲ ਗਾਰੰਟੀ ਵਾਰੰਟੀ ਸੀਜ਼ਨ ਦੀ।
ਤੇ ਇਹਦੇ ਵਿੱਚ ਇਲੈਕਟ੍ਰੋਨਿਕ ਕੰਟਰੋਲ ਵੀ ਆ ਜਾਂਦਾ ਮਾਸਟਰ ਦਾ?
ਆਪਾਂ ਚੈਨ ਲਾਉਂਦੇ ਆ ਜੀ।
ਠੀਕ ਹੈ।
ਚੈਨ ਦਾ ਕੀ ਹੈ, ਮੰਨ ਲਓ ਜੇ ਕੋਈ ਪ੍ਰੋਬਲਮ ਆ ਵੀ ਗਈ, ਮੰਨ ਲਓ ਗਾਰੰਟੀ ਤੋਂ ਬਾਹਰ ਹੋ ਜਾਂਦਾ ਤਾਂ ਕਰਾ, ਚੈਨ ਨੂੰ ਬੰਦਾ ਆਪ ਰਿਪੇਅਰ ਕਰ ਸਕਦਾ ਜੀ।
ਹੂੰ ਹੂੰ
ਦਸ ਰੁਪਿਆਂ ਦਾ ਇੱਕ ਲੋਕ ਆਉਂਦਾ, ਵੱਧ ਤੋਂ ਵੱਧ ਉਹ ਟੁੱਟਦਾ, ਲਿਆ ਕੇ ਦੁਕਾਨ ਤੋਂ ਪਾ ਲੈਂਦਾ ਕਸਟਮਰ।
ਹੂੰ ਪਾ ਲੈਂਦਾ
ਪਰ ਜੇ ਇਲੈਕਟ੍ਰੋਨਿਕ ਵਾਲਾ ਖਰਾਬ ਹੁੰਦਾ, ਉਹਨੂੰ ਸਾਡੇ ਕੋਲ ਆਉਣਾ ਪਊਗਾ।
ਨਹੀਂ। ਕਈ ਵਾਰੀ ਕਿਸੇ ਦਾ ਕੈਬਨ ਵਾਲਾ ਟਰੈਕਟਰ ਆ ਜਾਂ ਹੋਰ ਆ, ਉਹ ਉਹਦੇ ਵਾਸਤੇ ਤਾਂ ਫਿਰ ਆਪਸ਼ਨ ਦੇਣੀ ਪਊ।
ਹਾਂਜੀ, ਉਹਦੇ ਲਈ GPS ਹੈ ਜੀ, ਫਿਰ ਪਾਵਰ ਮਾਸਟਰ ਦੀ ਲੋੜ ਹੀ ਨਹੀਂ ਹੈਗੀ ਜੀ।
ਓਕੇ, ਲੋੜ ਹੀ ਹੈ ਨਹੀਂ, ਹੈ ਨਾ, ਗੱਲ ਹੀ ਖਤਮ ਹੋ ਗਈ।
ਹਾਂਜੀ, ਜਿਹਦੇ ਲਵੇ ਏਸੀ ਕੈਬਿਨ ਵਾਲਾ ਟਰੈਕਟਰ ਹੈ ਤਾਂ ਉਹ GPS ਲੈ ਕੇ ਜਾਵੇ।
ਹਾਂ,
ਲੋੜ ਹੀ ਨਹੀਂ ਹੈਗੀ ਪਾਵਰ ਮਾਸ ਦੀ ਅਪ ਡਾਊਨ ਕਰਨ ਦੀ, ਆਪਣਾ ਅੰਦਰ ਬੈਠੇ ਕੈਬਿਨ 'ਚ।
ਉਹਨੂੰ ਚੱਕਰਾਂ 'ਚ ਪੈਣ ਦੀ ਜ਼ਰੂਰਤ ਹੀ ਹੈ ਨਹੀਂ ਬਸ, ਹਨਾ, ਗੱਲ ਹੀ ਖਤਮ ਹੋ ਗਈ।
ਹਾਂ ਬਿਲਕੁਲ ਬਿਲਕੁਲ ਜੀ, ਅਸੀਂ ਦਿੱਤੇ ਵੀ ਨੇ ਕਾਫੀ ਏਸੀ ਕੈਬਿਨ ਤੇ G P S, ਵਧੀਆ ਚੱਲ ਰਹੇ ਨੇ। ਹਾਂਜੀ ਹਾਂ। ਇੱਕ ਆਪਣੇ ਕੋਲੇ ਸਪੋਰਟਸ ਮਾਡਲ ਹੈ ਜੀ, ਸਭ ਤੋਂ ਜ਼ਿਆਦਾ ਮਾਰਕੀਟ 'ਚ ਵਿਕਣ ਵਾਲਾ ਜਿਹੜਾ ਮਾਡਲ ਹੈ, ਤੁਹਾਨੂੰ ਪਤਾ ਹੋਊਗਾ ਜੀ, ਹੈ ਨਾ, ਸਦਾ ਬਹਾਰ ਚੀਜ਼ ਹੈ ਜੀ, ਸਪੋਰਟਸ ਮਾਡਲ
ਹੂੰ ਤੇ ਇਹ ਆ ਗਿਆ ਸਪੋਰਟਸ ਮਾਡਲ ਵੀਰੋ, ਸਦਾਬਹਾਰ ਚੀਜ਼ ਹੈ, ਸਦਾਬਹਾਰ ਚੀਜ਼ ਹੈਗੀ ਤੇ ਅੱਖਾਂ ਮੀਚ ਕੇ ਚਲਾ ਸਕਦੇ ਹੋ ਤੁਸੀਂ।
ਚਲਾ ਸਕਦੇ ਜੀ, ਸਭ ਤੋਂ ਵਧੀਆ ਵਰਕਿੰਗ ਆਪਾਂ ਕਹਿ ਸਕਦੇ ਹਾਂ ਜੀ ਇਹਦੀ।
ਤੇ ਇਹਦੇ ਵਿੱਚ ਮੈਂ ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਹੁਣ ਤੁਹਾਡੇ ਕੋਲੇ ਸਿਸਟਮ ਵੀ ਸਿੱਧਾ ਤੁਹਾਡੇ ਤੋਂ ਲੈਂਦਾ ਬੰਦਾ, ਆਹ ਵੀ ਤੁਹਾਡੇ ਤੋਂ ਲੈਂਦਾ, ਕੋਈ ਰੇਟ ਦੇ ਵਿੱਚ ਬਾਕੀ ਮਾਰਕੀਟ ਦੇ ਨਾਲ ਉਹਦਾ ਫਾਇਦਾ ਹੋਊ ਚੰਗੀ ਕੁਆਲਿਟੀ ਦੇ ਵਿੱਚ।
ਹਾਂਜੀ, ਜੇ ਦੋਨੋਂ ਚੀਜ਼ਾਂ ਸਾਡੇ ਤੋਂ ਲੈਂਦੇ ਨੇ ਜੀ ਵਿਦ ਬਕਟ ਵਿਦ ਸਿਸਟਮ, ਤਾਂ ਅਸੀਂ ਉਹਨੂੰ ਰੇਟ, ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਵੀ ਸਾਡੇ ਰੇਟ ਥੋੜੇ ਹੋਰ ਸਿਸਟਮਾਂ ਨਾਲੋਂ ਥੋੜੇ ਅਪ ਨੇ, ਪਰ ਜੇ ਸਾਡੇ ਤੋਂ ਦੋਨੇ ਚੀਜ਼ਾਂ ਇਕੱਠੀਆਂ ਲੈਂਦਾ, ਅਸੀਂ ਰੇਟ ਉਸੇ ਰੇਟ 'ਚ ਦਵਾਂਗੇ ਉਹਨਾਂ ਨੂੰ ਜੋ ਬਾਕੀ ਕੰਪਨੀਆਂ ਦੇ ਰੇਟ ਨੇ, ਆਪਾਂ ਕਹਿ ਦਿੰਦੇ ਵੀ ਵਧੀਆ ਜੈਨੂਅਨ ਰੇਟ 'ਚ ਦਵਾਂਗੇ, ਡਿਸਕਾਊਂਟ ਕਰਕੇ ਦਵਾਂਗੇ।
ਹੂੰ ਹੂੰ ਵਧੀਆ ਜੈਨੂਅਨ ਰੇਟ ਤੇ, ਜਾਣੀ ਕਹਿਣ ਦਾ ਭਾਵ ਬੰਦਾ ਸਾਰੇ ਪਾਸੇ ਟਰਾਈ ਕਰ ਲੇ, ਟਰਾਈ ਕਰਨ ਤੋਂ ਬਾਅਦ ਇੱਕ ਤਾਂ ਉਹਨੂੰ ਚੀਜ਼ ਬੈਸਟ ਮਿਲ ਜੂ, ਜਮਾ ਐਂਡ ਵਾਲੀ ਚੀਜ਼ ਮਿਲ ਜੂਗੀ ਤੇ ਰੇਟ।
ਹਾਂਜੀ ਹਾਂਜੀ, ਬੈਸਟ ਦਵਾਂਗੇ ਬਿਲਕੁਲ ਬਿਲਕੁਲ। ਜੋ ਅਪਡੇਟ ਹੈ ਜੀ, ਮਤਲਬ ਨਵੀਂ ਟੈਕਨੋਲੋਜੀ ਜੋ ਚੱਲ ਰਹੀ ਹੈ ਅੱਜ, ਉਹ ਦਵਾਂਗੇ ਆਪਾਂ ਉਹਨੂੰ ਜੀ।
ਹਾਂ ਹੂੰ ਕੱਲਾ ਬੰਦੇ ਨੂੰ ਰੇਟ ਪਿੱਛੇ ਵੀ ਨਹੀਂ ਜਾਣਾ ਚਾਹੀਦਾ ਵੀਰੋ, ਜੇ ਤੁਹਾਨੂੰ ਚੰਗੀ ਚੀਜ਼ ਸੇਮ ਰੇਟ ਦੇ ਵਿੱਚ ਮਿਲਦੀ ਹੈ ਤਾਂ ਉਹ ਚੀਜ਼ ਇੱਕ ਵਾਰੀ ਟਰਾਈ ਕਰਨੀ ਚਾਹੀਦੀ ਹੈ।
ਹਾਂਜੀ
ਤੇ ਰੋਟਾਵੇਟਰ?
ਹਾਂਜੀ। ਰੋਟਾਵੀਟਰ ਇਹ ਅੱਠ ਫੁੱਟ ਹੈ ਜੀ, ਅੱਠ ਫੁੱਟ ਸੱਠ ਬਲੇਡ ਦੇ ਵਿੱਚ, ਠੀਕ ਹੈ ਜੀ।
ਹੂੰ ਠੀਕ ਹੈ।
ਆਪਾਂ ਚਾਰ ਐਮ ਐਮ ਦੀ ਸਾਰੀ ਬਾਡੀ ਲਾਈ ਹੋਈ ਹੈ ਜੀ, ਤੇਰਾਂ ਤੇਈ ਦਾ ਮੇਨ ਗੇਅਰ ਲਾਇਆ ਹੋਇਆ ਹੈਵੀ ਡਿਊਟੀ, ਠੀਕ ਹੈ ਜੀ।
ਹੂੰ ਓਕੇ।
ਆਫਟਰ ਪੇਂਟ ਫਿਟਿੰਗ ਹੈ ਸਾਰੀ, ਜਿਹੜੀਆਂ ਸੀਲਾਂ ਪਾਈਆਂ ਹੋਈਆਂ ਨੇ ਸਾਈਡ ਤੇ, ਸਾਈਡ ਤੇ ਸੀਲ ਹੁੰਦੀ ਹੈ, ਸਾਰੀ ਮਕੈਨੀਕਲ ਸੀਲ ਹੈ ਜੀ, ਸਾਰੀ ਮਕੈਨੀਕਲ ਸੀਲ ਹੈ।
ਹੂੰ ਮਕੈਨੀਕਲ ਸੀਲ ਹੈ
ਚਾਰ ਸ਼ੋਕਰ ਲਾਏ ਹੋਏ ਨੇ ਪਿੱਛੇ, ਫੁੱਲ ਹੈਵੀ ਰੋਟਾਵੀਟਰ ਤਿਆਰ ਕੀਤਾ ਹੋਇਆ ਜੀ।
ਜੀ। ਹੂੰ ਤੇ ਇਹ ਇਹਦੇ ਵਿੱਚ ਇਹਦੇ ਵਿੱਚ ਕਿਹੜੇ ਕਿਹੜੇ ਸਾਈਜ਼ ਅਵੇਲੇਬਲ ਆਪਣੇ ਕੋਲੇ?
ਰੋਟਾਵੀਟਰ ਤੁਸੀਂ ਦੇਖ ਸਕਦੇ ਹੋ ਸਾਰਾ ਘੁੰਮ ਫਿਰ ਕੇ। ਆਪਣੇ ਕੋਲੇ ਸੱਤ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਪ੍ਰੋਵਾਈਡ ਹੈ, ਸੱਤ ਤੋਂ ਦਸ ਫੁੱਟ ਤੱਕ ਹਾਂਜੀ ਮਿਲ ਜਾਣਗੇ।
ਸੱਤ ਤੋਂ ਲੈ ਕੇ ਦਸ ਤੱਕ, ਦਸ ਤੱਕ ਤੇ ਹਰ ਚੀਜ਼ ਤੁਹਾਨੂੰ ਇੱਥੋਂ ਮਿਲ ਜੂਗੀ ਵੀਰੋ। ਰੇਟ ਦੇ ਬਾਰੇ ਇਹਦਾ ਕੋਈ ਜਾਣਕਾਰੀ ਦੇ ਸਕਦੇ ਹੋ?
ਰੇਟ ਦੇ ਬਾਰੇ ਆਈਡੀਆ ਦੇ ਸਕਦੇ ਹਾਂ ਜੀ, ਬਾਕੀ ਦੇਖੋ ਮੌਕੇ ਤੇ ਨਾ, ਜਿਵੇਂ ਅੱਠ ਫੁੱਟਾ ਸੱਠ ਬਲੇਡ ਦੇ ਵਿੱਚ ਹੈ ਜੀ, ਤਾਂ ਇਹ ਅਸੀਂ ਕਸਟਮਰ ਨੂੰ ਇੱਕ ਲੱਖ ਦਸ ਹਜ਼ਾਰ ਦਾ ਦੇ ਦਿੰਦੇ।
ਹਾਂ ਹੂੰ ਜੀ, ਪੂਰੀ ਵਧੀਆ ਕੁਆਲਿਟੀ ਦੇ ਵਿੱਚ ਇੱਕ ਸੀਜ਼ਨ ਦੀ ਜੀ।
ਹਾਂਜੀ, ਸੀਜ਼ਨ ਦੀ ਗਾਰੰਟੀ ਵਾਰੰਟੀ ਰਹੂਗੀ ਜੀ ਫੁੱਲ ਰੋਟਾਵੀਟਰ ਦੀ। ਹਾਂਜੀ,
ਸੋ ਜੇ ਕਿਸੇ ਵੀਰ ਨੂੰ ਕੋਈ ਚਾਹੀਦਾਗਾ ਵੱਖਰੇ ਵੱਖਰੇ ਸਾਈਜ਼ ਦਾ, ਕੋਈ ਸਾਈਲੇਜ ਵਾਲੀ ਮਸ਼ੀਨ ਚਾਹੀਦੀ ਹੈ, ਸੋਨਾਲੀਕਾ ਦੀ ਡੀਲਰਸ਼ਿਪ ਹੈਗੀ ਬਾਈਆਂ ਕੋਲੇ, ਉਹ ਚੀਜ਼ ਵੀ ਤੁਸੀਂ ਲੈ ਸਕਦੇ ਹੋਗੇ।
ਮੱਕੀ ਦੇ ਚਾਰ ਵਾਲੀ ਮਸ਼ੀਨ ਹੈਗੀ ਹੈ ਜੀ। ਹਾਂਜੀ ਹਾਂਜੀ, ਵਧੀਆ ਰੇਟ ਦੇ ਵਿੱਚ ਦੇ ਦਾਂਗੇ ਸੋਨਾਲੀਕਾ ਦੀ ਮੱਕੀ ਵਾਲੀ ਮਸ਼ੀਨ ਵੀ ਜੀ।
ਠੀਕ ਹੈ,
ਹੁਣ ਫੁੱਲ ਟ੍ਰੈਂਡ ਤੇ ਜੀ, ਹੁਣ ਸੀਜ਼ਨ ਵੀ ਹੈ ਹਨਾ ਮੱਕੀ ਦਾ, ਤੁਹਾਨੂੰ ਪਤਾ Punjab 'ਚ।
ਬਿਲਕੁਲ। ਇਹ ਸਿੰਗਲ ਰੋ ਵਾਲੀ ਹੈ, ਸਿੰਗਲ ਰੋ ਵਾਲੀ ਵੀਰੋ ਜੇ ਕਿਸੇ ਨੂੰ ਚਾਹੀਦੀ ਹੈ ਸੋਨਾਲੀਕਾ ਦੀ ਮਸ਼ੀਨ ਬਾਈਆਂ ਕੋਲੇ ਅਵੇਲੇਬਲ ਆ, ਤੁਸੀਂ ਲੈ ਸਕਦੇ ਹੋ।
ਹਾਂ, ਸਿੰਗਲ ਰੋ ਵਾਲੀ ਜੀ।
ਤੇ ਕਿੰਨੀਆਂ ਕੁ ਮਸ਼ੀਨਾਂ ਇੱਧਰ ਚੱਲ ਰਹੀਆਂ ਨੇ ਆਪਣੇ ਏਰੀਏ 'ਚ?
ਆਪਣੇ ਸੁਨਾਮ ਏਰੀਏ ਦੇ ਵਿੱਚ ਮੈਂ ਨੀਅਰ ਅਬਾਊਟ ਸੱਠ ਤੋਂ ਸੱਤਰ ਮਸ਼ੀਨਾਂ ਹੋਣਗੀਆਂ ਪਿਛਲੇ ਸੀਜ਼ਨ।
ਬਹੁਤ ਵਧੀਆ ਚੱਲਦੀ ਹੈ।
ਬਹੁਤ ਵਧੀਆ, ਬਹੁਤ ਵਧੀਆ, ਕੋਈ ਕੰਪਲੇਂਟ ਹੀ ਨਹੀਂ ਜੀ ਕਿਸੇ ਤਰ੍ਹਾਂ ਦੀ ਨਹੀਂ ਜੀ।
ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਈ ਹੋਵੇ ਓਨੈਸਟਲੀ ਆਪਾਂ ਦੱਸਣਾ।
ਦੇਖੋ, ਇੱਕ ਦੋ ਦਿੱਕਤਾਂ ਹੈਗੀਆਂ ਸੀਗੀਆਂ, ਕੋਈ ਮਾੜੀ ਛੋਟੀ ਮੋਟੀ ਕਹਿ ਸਕਦੇ ਆ, ਉਹ ਐਕਟੀ ਕੰਪਨੀ ਨੇ ਸੋਲਵ ਕਰਤੀਆਂ ਜੀ।
ਹਾਂ ਠੀਕ ਹੈ,
ਠੀਕ ਹੈ, ਕੋਈ ਮਾੜੀ ਮੋਟੀ ਬ੍ਰੇਕਡਾਊਨ ਦੀ ਹੈਗੀ ਸੀਗੀ, ਉਹ ਚੀਜ਼ ਹੈਵੀ ਕਰਤੀ।
ਉਹ ਜਿਵੇਂ ਜਿਵੇਂ ਫੀਡਬੈਕ ਜਾਂਦਾਗਾ।
ਹਾਂ ਹਾਂ ਬਿਲਕੁਲ ਬਿਲਕੁਲ।
ਹੂੰ
ਮਤਲਬ ਇਸ ਵਾਰ ਆਪਾਂ ਕੋਈ ਕੰਪਲੇਂਟ ਨਹੀਂ, ਕੰਪਨੀ ਦਾ ਕਹਿਣਾ ਹੈ ਵੀ ਜੋ ਇੱਕ ਦੋ ਦਿੱਕਤਾਂ ਉਹਨਾਂ ਨੂੰ ਪਿਛਲੀ ਵਾਰ ਆਈਆਂ ਸੀ, ਉਹਨਾਂ ਨੂੰ ਦੂਰ ਕਰਤੀਆਂ।
ਹੂੰ ਦੂਰ ਕਰਤੀਆਂ,
ਜੇ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ ਜੀ।
ਬੈਠੇ ਆ। ਹੂੰ
ਠੀਕ ਹੈ, ਪੂਰੀ ਸਰਵਿਸ ਮਿਲੂਗੀ, ਹੱਲ ਕਰਕੇ ਦਵਾਂਗੇ ਕਸਟਮਰ ਦਾ।
ਹੱਲ ਕਰਕੇ ਦੇਵਾਂ।
ਹਾਂ
ਸੋ ਵੀਰੋ ਤੁਸੀਂ ਆ ਸਕਦੇ ਹੋਗੇ, ਨੰਬਰ ਸਕਰੀਨ ਤੇ ਵੀ ਚੱਲ ਰਹੇ ਨੇਗੇ। ਸੁਨਾਮ ਤੋਂ ਜਦੋਂ ਆਪਾਂ ਰੈੱਡ ਲਾਈਟਾਂ ਤੋਂ ਪਟਿਆਲੇ ਵੱਲ ਨੂੰ ਜਾਂਦੇ ਆ ਤਾਂ ਇੱਥੇ ਇਹ ਜਿਹੜਾ ਸ਼ੋਰੂਮ ਆਗਾ ਬਾਈ ਹੋਰਾਂ ਦਾ, ਇੱਥੇ ਤੁਸੀਂ ਆ ਸਕਦੇ ਹੋਗੇ। ਨੰਬਰ ਸਾਹਮਣੇ ਆ, ਬਾਕੀ ਸਕਰੀਨ ਤੇ ਚੱਲ ਰਹੇ ਨੇਗੇ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਹਿਮਾਂਸ਼ੂ ਬਾਈ ਜੀ, thank you, thank you.
ਠੀਕ ਹੈ ਵੀਰੇ, okay ਜੀ, thank you.